ਲਗਭਗ ਪਿੰਡ ਦੇ ਸਿੰਘ ਸਭਾਵਾਂ ਦੇ ਗੁਰਦੁਆਰੇ ਜਿਹੜੇ ਛੱਡ ਕੇ ਇਹ ਲਗਭਗ ਕੋਈ ਸੱਠ ਪੈਂਹਠ ਦੇ ਲਗਭਗ ਗੁਰਦੁਆਰੇ ਸ਼ਹੀਦਾਂ ਸਿੰਘਾਂ ਦੇ ਹਨ। ਕੁਝ ਸਿੰਘ ਚੱਬੇ ਦੇ ਵਿੱਚ ਸ਼ਹੀਦ ਹੋਏ ਨੇ, ਜ਼ਿਆਦਾਤਰ ਬਹੁਤਾਂਤ ਜਿਹੜੇ ਸਿੰਘ ਨੇ ਇਹ ਸਾਡੇ ਵਰਪਾਲ ਨਗਰ ਦੇ ਵਿੱਚ ਜਿਹੜੇ ਨੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਧੰਨ ਧੰਨ ਸ਼ਹੀਦ ਬਾਬਾ ਸੰਤੋਖ ਸਿੰਘ ਜੀਆਂ ਦਾ ਗੁਰਦੁਆਰਾ।
ਉਹ ਤਾਂ ਇਤਿਹਾਸ ਦਾ ਗਵਾਹੀ ਭਰਦਾ ਹੀ ਭਰਦਾ ਹੈ, ਪਰ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਸਥਾਨਾਂ ਦੇ ਉੱਤੇ ਚੌਵੀ ਘੰਟੇ ਲੰਗਰ ਹੈ, ਭੁੱਖੇ ਨੂੰ ਲੰਗਰ ਮਿਲਦਾ ਹੈ, ਇੱਥੇ ਕਿਸੇ ਨੂੰ ਰੁਜ਼ਗਾਰ ਦਾ ਸਾਧਨ ਬਣਿਆ ਹੈ, ਇੱਥੇ ਕੋਈ ਸੰਥਿਆ ਪ੍ਰਾਪਤ ਕਰ ਰਿਹਾ ਹੈ, ਕੋਈ ਕੀਰਤਨ ਸਿੱਖ ਰਿਹਾ ਹੈ, ਉਹ ਕੌਮ ਦੀ ਜ਼ਿੰਦਗੀ ਬਣ ਗਈ ਨਾ।
ਉਹ ਮਹਾਨ ਜਰਨੈਲ ਬਾਬਾ ਦੀਪ ਸਿੰਘ ਜੀ ਦਾ, ਮਹਾਨ ਜਰਨੈਲ ਬਾਬਾ ਦਿਆਲ ਸਿੰਘ ਜੀ ਦਾ ਗੁਰਦੁਆਰਾ ਸਾਹਿਬਾਨ ਆ। ਬਾਬਾ ਦੀਪ ਸਿੰਘ ਜੀ ਨੇ ਜਿਹੜਾ ਖੰਡਾ ਵਾਹੁਣ ਦਾ ਉਹਨਾਂ ਦਾ ਕੋਈ ਸਾਨੀ ਨਹੀਂ ਹੋ ਸਕਿਆ, ਪਰ ਜਿੱਥੇ ਚੱਕਰ ਚਲਾਉਣ ਦੀ ਗੱਲ ਆਵੇ ਬਾਬਾ ਬਲਵੰਤ ਸਿੰਘ ਜੀਆਂ ਦਾ ਕੋਈ ਸਾਨੀ ਨਹੀਂ ਹੈ। ਉਂਗਲ ਤੇ ਪਾ ਕੇ ਚੱਕਰ ਘੁਮਾ ਕੇ ਜਿਹੜੇ ਇਹਨਾਂ ਨੂੰ ਵੈਰੀਆਂ ਦੇ ਸਿਰ ਲਾਹ ਲਾ ਕੇ ਧਰਤੀ ਤੇ ਸੁੱਟ। ਬਾਬਾ ਬਲਵੰਤ ਸਿੰਘ ਜੀਆਂ ਦਾ ਪਵਿੱਤਰ ਖੂਹ ਆ ਜਿੱਥੋਂ ਬੈਠ ਕੇ ਇਸ਼ਨਾਨ ਪਾਣੀ ਕਰਕੇ ਤਪ ਕਰਿਆ ਕਰਦੇ ਸਨ ਆ ਕੇ।
ਅੱਛਾ ਜੀ।
ਇਹ ਬਾਬਾ ਬਲਵੰਤ ਸਿੰਘ ਜੀ ਦਾ ਸ਼ਹੀਦੀ ਖੂਹ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਪਿੰਡਾਂ ਦੇ ਵਿੱਚ ਖੜੇ ਹਾਂ ਤਾਂ ਪਿੰਡ ਦੀ ਪਛਾਣ ਉਸ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਨਾਲ ਹੁੰਦੀ ਹੈ, ਕਿਉਂਕਿ ਹਰ ਪਿੰਡ ਦੇ ਵਿੱਚ ਇੱਕ ਜਾਂ ਦੋ ਗੁਰਦੁਆਰਾ ਸਾਹਿਬ ਹੁੰਦੇ ਨੇ। ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਪੰਜਾਬ ਦੇ ਐਸੇ ਪਿੰਡ 'ਚ ਲੈ ਕੇ ਆਏ ਹਾਂ ਜਿੱਥੇ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਬਲਕਿ ਪੰਤਾਲੀ ਤੋਂ ਵੱਧ ਗੁਰਦੁਆਰੇ ਨੇ। ਜੀ ਹਾਂ, ਪੰਤਾਲੀ ਤੋਂ ਵੱਧ ਗੁਰਦੁਆਰੇ ਅਸੀਂ ਕਹਿ ਰਹੇ ਹਾਂ ਔਰ ਉਸ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਨਾਲ ਹੀ ਨਾਲ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਇਹਨਾਂ ਗੁਰਦੁਆਰਾ ਸਾਹਿਬਾਨ ਦੀ ਧਾਰਮਿਕ ਮਹੱਤਤਾ ਕੀ ਹੈ। ਸ਼ਹੀਦ ਸਿੰਘਾਂ ਦੇ ਗੁਰਦੁਆਰੇ ਪਿੰਡ ਵਰਪਾਲ ਵਿਖੇ ਮੌਜੂਦ ਹਾਂ। ਤਾਂ ਸਭ ਤੋਂ ਪਹਿਲੇ ਤੁਸੀਂ ਦੇਖ ਸਕਦੇ ਹੋ ਕਿ ਵਰਪਾਲ ਦੀ ਇਸ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬ ਜਿਹੜੇ ਨੇ ਸ਼ਹੀਦ ਸਿੰਘਾਂ ਦੇ ਨਜ਼ਰ ਆਣਗੇ। ਤਾਂ ਇਸ ਪਿੰਡ ਦੀ ਇੱਕ ਆਪਣੀ ਵੱਖਰੀ ਪਹਿਚਾਣ ਹੈ ਕਿ ਆਖਿਰਕਾਰ ਪੰਤਾਲੀ ਤੋਂ ਵੱਧ ਗੁਰਦੁਆਰਾ ਸਾਹਿਬਾਨ ਇੱਕ ਪਿੰਡ 'ਚ ਕਿਵੇਂ ਤਿਆਰ ਹੋ ਗਏ, ਕਿਸ ਤਰੀਕੇ ਦੇ ਨਾਲ। ਸਭ ਤੋਂ ਵੱਡੀ ਗੱਲ ਹੈ ਕਿ ਸਾਰੇ ਆਬਾਦ ਗੁਰਦੁਆਰਾ ਸਾਹਿਬ ਨੇ ਔਰ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰ ਪਿੰਡ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਇਸ ਦੀ ਸੇਵਾ ਵੀ ਕੀਤੀ ਜਾਂਦੀ ਹੈ ਔਰ ਪੂਰੇ ਧਾਰਮਿਕ ਰੀਤੀ ਰਿਵਾਜ ਦੇ ਨਾਲ ਇੱਥੇ ਸਮਾਗਮ ਵੀ ਕੀਤੇ ਜਾਂਦੇ ਨੇ। ਤਾਂ ਇਸ ਗੁਰਦੁਆਰਾ ਸਾਹਿਬ ਦੀ ਅੱਜ ਤੁਹਾਨੂੰ ਅਸੀਂ ਇੱਕ ਅਲੱਗ ਤਸਵੀਰ ਸਾਂਝੀ ਕਰ ਰਹੇ ਹਾਂ। ਪਿੰਡ ਦੇ ਇੱਕ ਪਾਸੇ ਮੌਜੂਦ ਹਾਂ ਤਾਂ ਦੂਸਰੇ ਪਾਸੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਗੁਰਦੁਆਰਾ ਸਾਹਿਬ ਨੇ। ਤਾਂ ਇਲਾਕੇ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਕਿ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਤਾਂ ਕੀ ਕਹਿਣਾ ਚਾਹਣਗੇ ਤੇ ਆਖਿਰਕਾਰ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਗੁਰਦੁਆਰਾ ਸਾਹਿਬ ਸਟਾਬਲਿਸ਼ ਕੀਤੇ ਗਏ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਿੰਡ ਦੇ ਵਿੱਚ ਇੱਕ ਇੱਕ ਉੱਚੀ ਜਗ੍ਹਾ ਤੇ ਮੌਜੂਦ ਹਾਂ, ਜਿੱਥੇ ਕਿ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਤੁਹਾਨੂੰ ਅਸੀਂ ਪਿੰਡ ਦੇ ਜਿਹੜੇ ਗੁਰਦੁਆਰਾ ਸਾਹਿਬ ਹੈ ਉਸ ਦੇ ਦਰਸ਼ਨ ਕਰਾ ਸਕੀਏ। ਤਾਂ ਤੁਸੀਂ ਵੀ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਨੇ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਗਏ ਨੇ। ਤਾਂ ਸਾਡੇ ਨਾਲ ਇਲਾਕੇ ਦੇ ਲੋਕ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਇੱਕ ਪਿੰਡ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਪੰਤਾਲੀ ਤੋਂ ਵੱਧ, ਜਿਸ ਤਰ੍ਹਾਂ ਤੁਸੀਂ ਗੁਰਦੁਆਰਾ ਸਾਹਿਬ ਆਖ ਰਹੇ ਹੋ, ਕੀ ਹੈ ਇਹਦਾ ਇਤਿਹਾਸ?
ਪਹਿਲਾਂ ਤੇ ਅਸੀਂ ਸਾਡੇ ਨਗਰ ਵਿੱਚ ਆਏ ਹੋਏ Great Punjab TV ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣਾ ਕੀਮਤੀ ਸਮਾਂ ਕੱਢ ਕੇ ਉਹ ਸਾਡੇ ਨਗਰ ਵਿੱਚ ਆਏ ਨੇ। ਸਾਰੇ ਨਗਰ ਵੱਲੋਂ, ਪੰਚਾਇਤ ਵੱਲੋਂ, ਪ੍ਰਬੰਧਕਾਂ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ ਜੀ ਕੀ ਇਤਿਹਾਸ ਕੀ ਆਖਿਰਕਾਰ ਕਿਵੇਂ ਜਿਹੜੇ ਨੇ ਇੰਨੇ ਗੁਰਦੁਆਰਾ ਸਾਹਿਬ, ਕਿਉਂਕਿ ਅਕਸਰ ਇੱਕ, ਦੋ, ਤਿੰਨ, ਚਾਰ ਤੱਕ ਅਸੀਂ ਮੰਨ ਸਕਦੇ ਹਾਂ, ਲੇਕਿਨ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਪੰਤਾਲੀ ਤੋਂ ਵੱਧ ਗੁਰਦੁਆਰਾ ਸਾਹਿਬ ਨੇ, ਤੇ ਕੀ ਹੈ ਇਤਿਹਾਸ?
ਵੇਖੋ ਜੀ, ਤੁਸੀਂ ਨਗਰ ਵਰਪਾਲ ਵਿੱਚ ਆਏ ਜੇ, ਤੁਹਾਨੂੰ ਜੀ ਆਇਆਂ। ਗੁਰਦੁਆਰਾ ਸਾਹਿਬਾਨਾਂ ਦੀ ਤੁਸਾਂ ਨੇ ਗੱਲ ਕੀਤੀ ਹੈ। ਕੁਝ ਤੇ ਸਾਡੇ ਨਗਰ ਦੀ ਜਿਹੜੀ ਹੈ ਉਹ ਪੱਚੀ ਤੀਹ ਹਜ਼ਾਰ ਦੇ ਵਿੱਚ ਵਿੱਚ ਜਨਸੰਖਿਆ, ਬਾਰਾਂ ਤੇਰਾਂ ਹਜ਼ਾਰ ਦੇ ਲਗਭਗ ਵੋਟ ਹੈ ਇੱਥੋਂ ਦੀ ਨਗਰ ਵਰਪਾਲ ਦੀ। ਚਾਰ ਪੰਚਾਇਤਾਂ ਬਣ ਚੁੱਕੀਆਂ ਨੇ। ਜਿਹੜੇ ਪਿੰਡ ਦੇ ਵਿੱਚ ਜਿਵੇਂ ਮਹੱਲੇ ਤੌਰ ਤੇ ਗੁਰਦੁਆਰਾ ਸਾਹਿਬਾਨ ਹੁੰਦੇ ਨੇ, ਉਹ ਵੱਖਰੇ ਸਾਡੇ ਕੋਈ ਬਾਰਾਂ ਤੇਰਾਂ ਗੁਰਦੁਆਰਾ ਸਾਹਿਬਾਨ ਹੁੰਦੇ ਨੇ। ਇਸ ਗੱਲ 'ਚ ਅਸੀਂ ਵੀ ਸਹਿਮਤ ਹਾਂ ਕਿ ਨਗਰਾਂ ਵਿੱਚ ਇੱਕ ਗੁਰਦੁਆਰਾ ਹੋਣਾ ਚਾਹੀਦਾ, ਪਰ ਸਮੇਂ ਨੂੰ ਮੁੱਖ ਰੱਖਦਿਆਂ, ਜਨਰੇਸ਼ਨ ਨੂੰ ਮੁੱਖ ਰੱਖਦਿਆਂ, ਵੱਧਦੀ ਆਬਾਦੀ ਨੂੰ ਮੁੱਖ ਰੱਖਦਿਆਂ, ਪ੍ਰਬੰਧ ਨੂੰ ਮੁੱਖ ਰੱਖਦਿਆਂ, ਖੁਸ਼ੀ ਗਮੀ ਤੇ ਜਿਹੜਾ ਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਨਗਰ ਵਿੱਚ ਬੜੇ ਅਮਨ ਜੇ ਕਾਨੂੰਨ ਦੇ ਤਹਿਤ ਭਾਈਚਾਰੇ ਦੇ ਤੌਰ ਤੇ ਸਾਰਿਆਂ ਨੇ ਰਲ ਮਿਲ ਕੇ ਜਿਹੜੇ ਗੁਰਦੁਆਰੇ ਬਣੇ ਨੇ, ਬੜੇ ਵਧੀਆ ਚੱਲ ਰਹੇ ਨੇ। ਜਿਹੜੇ ਨਗਰ ਦੇ ਬਾਹਰ ਨਗਰ ਵਰਪਾਲ ਵਿੱਚ ਜਦੋਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਬਾਬਾ ਦੀਪ ਸਿੰਘ ਜੀ ਆਪਣੀਆਂ ਫੌਜਾਂ ਲੈ ਕੇ ਆਏ ਨੇ, ਜਹਾਨ ਖਾਂ ਆਪਣੀਆਂ ਫੌਜਾਂ ਲੈ ਕੇ ਆਇਆ ਹਰਿਮੰਦਰ ਸਾਹਿਬ ਤੇ ਹੱਲਾ ਕਰਨ ਵਾਸਤੇ, ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ ਤੇ ਆਪਣੇ ਸਿੰਘਾਂ ਦੇ ਸਮੇਤ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਤੁਰੇ ਨੇ। ਤੇ ਸਾਰੇ ਜਾਣਦੇ ਨੇ ਕਿ ਗੋਲਵਾੜ ਦੇ ਮੈਦਾਨ ਦੇ ਵਿੱਚ ਤਰਨ ਤਾਰਨ ਸਾਹਿਬ ਆ ਕੇ ਉਹਨਾਂ ਨੇ ਜਿਹੜਾ ਵਾ ਅਰਦਾਸ ਕੀਤੀ, ਲਕੀਰ ਖਿੱਚੀ ਤੇ ਗੋਲਵਾੜ ਦੇ ਮੈਦਾਨ ਵਿੱਚ ਆ ਕੇ ਉਹਨਾਂ ਨੇ ਲਲਕਾਰਾ ਮਾਰਿਆ। ਜਦੋਂ ਫਿਰ ਜੰਗ ਹੋਣ ਡਈ ਹੋਵੇ ਉਦੋਂ ਕੋਈ ਪੱਕੀਆਂ ਸੜਕਾਂ ਤੇ ਹੈ ਨਹੀਂ ਸੀ ਵੀ ਸਿੱਧਾ ਹੀ ਇਹਨਾਂ ਨੇ ਜੰਗ ਕਰਦੇ ਜਾਣਾ। ਗੋਹਲਵਾੜ ਤੋਂ ਜਦੋਂ ਫਿਰ ਬਾਬਾ ਦੀਪ ਸਿੰਘ ਜੀ ਨੇ ਲਲਕਾਰਾ ਮਾਰਿਆ ਤੇ ਜੰਗ ਯੁੱਧ ਜਿਹੜਾ ਸ਼ੁਰੂ ਹੋਇਆ ਤੇ ਫੌਜਾਂ ਫਿਰ ਜਿਹੜੀਆਂ ਮੈਂ ਐਸ ਇਦਾਂ ਜਿਹੜਾ ਵਾ ਸੜਕ ਤੋਂ ਸੱਜੇ ਪਾਸੇ ਨੂੰ ਕੁਝ ਸਿੰਘ ਚੱਬੇ ਦੇ ਵਿੱਚ ਸ਼ਹੀਦ ਹੋਏ ਨੇ। ਜ਼ਿਆਦਾਤਰ ਬਹੁਤਾਂਤ ਜਿਹੜੇ ਸਿੰਘ ਨੇ ਇਹ ਸਾਡੇ ਵਰਪਾਲ ਨਗਰ ਦੇ ਵਿੱਚ ਜਿਹੜੇ ਨੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ।
ਹੁਣ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਅਸੀਂ ਦੇਖ ਰਹੇ ਹਾਂ, ਗੁਰਦੁਆਰਾ ਸਾਹਿਬ ਜਿਹੜਾ ਹੈ ਸ਼ਹੀਦ ਸਿੰਘਾਂ ਦਾ ਗੁਰਦੁਆਰਾ ਹੈ ਵਾਲਾ ਵੀ।
ਇਹ ਵੀ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਖੜੇ ਆ, ਇਹ ਵੀ ਧੰਨ ਧੰਨ ਸ਼ਹੀਦ ਬਾਬਾ ਸੰਤੋਖ ਸਿੰਘ ਜੀਆਂ ਦਾ ਗੁਰਦੁਆਰਾ।
ਹੂੰ
ਬਾਬਾ ਦੀਪ ਸਿੰਘ ਜੀਆਂ ਦੇ ਪੁਰਾਤਨ ਵਿਦਵਾਨ ਦੱਸਦੇ ਨੇ, ਸਾਡੇ ਬਜ਼ੁਰਗ ਦੱਸਦੇ ਨੇ, ਕਿਉਂਕਿ ਇਤਿਹਾਸ ਵਿੱਚ ਗਿਆਨੀ ਗਿਆਨ ਸਿੰਘ ਜੀ ਵੀ ਲਿਖ ਚੁੱਕੇ ਨੇ, ਸਾਰੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਦਾ ਇਤਿਹਾਸ ਪੜ੍ਹੀਦਾ ਕਿ ਇਹਨਾਂ ਨੇ ਸ਼ਹੀਦੀ ਪਾਈ ਹੈ। ਇਹ ਸ਼ਹੀਦ ਬਾਬਾ ਸੰਤੋਖ ਸਿੰਘ ਜੀ ਨੇ ਇਹ ਭਾਈ ਕਨ੍ਹਈਆ ਜੀ ਦੇ ਵਾਂਗੂ ਨਾਲੇ ਜੰਗ ਯੁੱਧ ਯੁੱਧ ਵਿੱਚ ਹਿੱਸਾ ਲਿਆ ਤੇ ਨਾਲੇ ਇੱਕ ਡਾਕਟਰਾਂ ਦੀ ਤਰ੍ਹਾਂ, ਇੱਕ ਵੈਦ ਦੀ ਤਰ੍ਹਾਂ ਇਹਨਾਂ ਨੇ ਦੂਜੇ ਜਿਹੜੇ ਹੈਗੇ ਸੀ ਵਿਰੋਧੀ, ਉਹਨਾਂ ਦੀ ਵੀ ਸੇਵਾ ਕੀਤੀ ਹੈ ਮੁੜ ਕੇ ਜ਼ਖਮੀਆਂ ਦੇ।
ਹੂੰ ਤਾਂ ਦੂਸਰਾ ਜਿਹੜੇ ਗੁਰਦੁਆਰਾ ਸਾਹਿਬ ਅਸੀਂ ਦੂਰ ਦੇਖ ਰਹੇ ਹਾਂ, ਉਹ ਗੁਰਦੁਆਰਾ ਸਾਹਿਬ ਕਿਹੜਾ ਹੈ ਜੀ?
ਉਹ ਮਹਾਨ ਜਰਨੈਲ ਬਾਬਾ ਦੀਪ ਸਿੰਘ ਜੀ ਦਾ, ਮਹਾਨ ਜਰਨੈਲ ਬਾਬਾ ਦਿਆਲ ਸਿੰਘ ਜੀ ਦਾ ਗੁਰਦੁਆਰਾ ਸਾਹਿਬਾਨ ਆ, ਜਿੱਥੇ ਜਿਹੜੇ ਗੁਰੂ ਕੇ ਬਾਗ ਵਾਲੇ ਬਾਬੇ ਮਹਾਂਪੁਰਸ਼ਾਂ ਦੀ ਸੇਵਾ ਚੱਲ ਰਹੀ ਹੈ। ਇਸ ਤਰ੍ਹਾਂ ਕਹਿਣ ਤੋਂ ਭਾਵ ਹੈ ਉਹ ਬਾਬਾ ਦਿਆਲ ਸਿੰਘ ਜੀ ਸ਼ਹੀਦ ਜੀ ਦਾ ਗੁਰਦੁਆਰਾ, ਇਹ ਬਾਬਾ ਸੰਤੋਖ ਸਿੰਘ ਜੀ ਸ਼ਹੀਦ ਜੀ ਦਾ ਗੁਰਦੁਆਰਾ। ਉਹ ਪਰਲੀ ਸਾਈਡ ਜਿਹੜਾ ਆਪਾਂ ਦੇਖ ਰਹੇ ਹਾਂ ਗੁਰਦੁਆਰਾ, ਉਹ ਸ਼ਹੀਦ ਬਾਬਾ ਬਲਵੰਤ ਸਿੰਘ ਜੀ ਦਾ ਗੁਰਦੁਆਰਾ, ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਾਥੀ ਜ਼ਬਰਦਸਤ ਖਾਨ ਨੂੰ ਵੰਗਾਰ ਕੇ ਮਾਰਿਆ, ਉਹਨਾਂ ਦਾ ਗੁਰਦੁਆਰਾ।
ਜੀ ਹੂੰ ਜੀ। ਤਾਂ ਬਿਲਕੁਲ ਤੁਹਾਨੂੰ ਇੱਕ ਮਿੰਟ ਦਿਖਾ ਰਹੇ ਜੀ ਤੁਹਾਨੂੰ ਅਸੀਂ ਨਿਸ਼ਾਨ ਸਾਹਿਬ, ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਵੇਖੋ ਕਿ ਇਸ ਵੇਲੇ ਇਹ ਗੁਰਦੁਆਰਾ ਸਾਹਿਬ।
ਉਹ ਸਾਹਮਣੇ ਉਹ ਬਾਬਾ
ਬਾਬਾ ਜੀ, ਇਹ ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਸੀ?
ਇਹ ਬਾਬਾ ਬਲਵੰਤ ਸਿੰਘ ਜੀ, ਸ਼ਹੀਦ ਬਾਬਾ ਬਲਵੰਤ ਸਿੰਘ ਜੀ, ਜੋ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਾਥੀ ਦੇ ਸਾਥੀ ਸਨ, ਜਿਨ੍ਹਾਂ ਨੇ ਜ਼ਬਰਦਸਤ ਖਾਨ ਨੂੰ ਵੰਗਾਰ ਕੇ ਮਾਰਿਆ, ਇਹ ਉਹਨਾਂ ਦੀ ਯਾਦ ਵਿੱਚ ਬਣਿਆ ਥੋੜਾ ਬਾਬਾ ਬਲਵੰਤ ਸਿੰਘ ਜੀ।
ਬਾਬਾ ਬਲਵੰਤ ਸਿੰਘ ਜੀ ਦਾ ਗੁਰੂ,
ਜਦੋਂ ਆਪਾਂ ਬਾਬਾ ਦੀਪ ਸਿੰਘ ਜੀਆਂ ਦੀ ਤਸਵੀਰ ਦੇਖਦੇ ਆ ਨਾ, ਉਹਨਾਂ ਦੇ ਨਾਲ ਘੋੜੇ ਦੇ ਨਾਲ ਲਗਾਮਾਂ ਫੜ ਕੇ ਤੇ ਉਹਨਾਂ ਦੇ ਨਾਲ ਖੜੇ ਹੁੰਦੇ ਨੇ ਬਾਬਾ ਬਲਵੰਤ ਸਿੰਘ ਜੀ, ਮਹਾਨ ਜਰਨੈਲ ਹੋਏ ਨੇ।
ਅੱਛਾ, ਬਾਬਾ ਬਲਵੰਤ ਸਿੰਘ ਜੀ।
ਕੋਈ ਹਾਂਜੀ ਹਾਂਜੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਰੁਤਬਾ ਮਿਲਿਆ ਹੁੰਦਾ, ਕੋਈ ਪਹਿਲਵਾਨੀ ਦੇ ਵਿੱਚ, ਕੋਈ ਡਾਕਟਰ ਦੇ ਵਿੱਚ ਤਾਲੀਮ ਹਾਸਲ ਕੀਤੀ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਨੇ ਜਿਹੜਾ ਖੰਡਾ ਵਾਹੁਣ ਦਾ ਉਹਨਾਂ ਦਾ ਕੋਈ ਸਾਨੀ ਨਹੀਂ ਹੋ ਸਕਿਆ, ਪਰ ਜਿੱਥੇ ਚੱਕਰ ਚਲਾਉਣ ਦੀ ਗੱਲ ਆਵੇ, ਬਾਬਾ ਬਲਵੰਤ ਸਿੰਘ ਜੀਆਂ ਦਾ ਕੋਈ ਸਾਨੀ ਨਹੀਂ ਹੈ। ਉਂਗਲ ਤੇ ਪਾ ਕੇ ਚੱਕਰ ਘੁਮਾ ਕੇ ਜਿਹੜੇ ਇਹਨਾਂ ਨੂੰ ਵੈਰੀਆਂ ਦੇ ਸਿਰ ਲਾਹ ਲਾ ਕੇ ਧਰਤੀ ਤੇ ਸੁੱਟ ਦਿੱਤੇ।
ਹੋਰ ਕਿਹੜੇ ਗੁਰਦੁਆਰਾ ਸਾਹਿਬ ਨੇ?
ਨਾਲ ਆਪਾਂ ਆ ਜਾਂਦੇ ਹਾਂ ਸ਼ਹੀਦ ਬਾਬਾ ਹਰਚਰਨ ਸਿੰਘ ਜੀਆਂ ਦਾ, ਇਹ ਵੀ ਸ਼ਹੀਦ ਆ ਹਾਂਜੀ ਦੇਖ ਰਹੇ ਜੇ।
ਕਿਹੜਾ ਇਹ ਜਿਹੜਾ ਇਹ ਨਿਸ਼ਾਨ ਸਾਹਿਬ ਦੇਖ ਰਹੇ ਹੋ? ਨਿਸ਼ਾਨ ਸਾਹਿਬ, ਹਾਂਜੀ, ਇਹ ਜਿਹੜਾ
ਹਾਂਜੀ, ਸ਼ਹੀਦ ਬਾਬਾ ਹਰਚਰਨ ਸਿੰਘ ਜੀ ਮਹਾਨ ਜਰਨੈਲ ਹੋਏ ਨੇ, ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਸਾਥੀ। ਇੱਧਰ ਨਾਲ ਹੀ ਆ ਜਾਈਏ,
ਤਾਂ ਬਿਲਕੁਲ ਤੁਹਾਨੂੰ ਦਿਖਾਉਂਦੇ ਹਾਂ ਜੀ। ਤਾਂ ਇੱਕ ਛੱਤ ਤੇ ਖੜੇ ਹਾਂ, ਤਾਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਦਿਖਾਈਏ ਇਸ ਜਗ੍ਹਾ ਤੋਂ। ਤਾਂ ਇਹ ਤਸਵੀਰ ਦੂਸਰੇ ਪਾਸੇ ਜੀ
ਉਹ ਸਾਹਮਣੇ ਆ ਰਿਹਾ ਸ਼ਹੀਦ ਬਾਬਾ ਪ੍ਰੀਤਮ ਪ੍ਰੀਤਮ ਸਿੰਘ ਜੀ, ਉਹ ਲਾਈਟਾਂ ਲਾਈਟਾਂ ਵਾਲਾ ਸ਼ਹੀਦ ਬਾਬਾ ਪ੍ਰੀਤਮ ਸਿੰਘ ਜੀ, ਇਹ ਵੀ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਾਥੀ ਜਿਹੜੇ ਹੋਏ ਨੇ।
ਕਿਹੜਾ? ਅੱਛਾ, ਇਹ ਹਾਂਜੀ ਹਾਂਜੀ,
ਬਾਬਾ ਬਹਾਲ ਸਿੰਘ ਜੀ, ਬਾਬਾ ਬਲਿਹਾਰ ਸਿੰਘ ਜੀ, ਇਹ ਜਿਹੜਾ ਹੈ ਗੁਰਦੁਆਰਾ, ਇਹ ਬਾਬਾ ਬਲਵੰਤ ਸਿੰਘ ਜੀਆਂ ਦਾ ਪਵਿੱਤਰ ਖੂਹ ਆ, ਜਿੱਥੋਂ ਬੈਠ ਕੇ ਇਸ਼ਨਾਨ ਪਾਣੀ ਕਰਕੇ ਤਪ ਕਰਿਆ ਕਰਦੇ ਸਨ ਆ ਕੇ।
ਅੱਛਾ ਜੀ,
ਇਹ ਬਾਬਾ ਬਲਵੰਤ ਸਿੰਘ ਜੀ ਦਾ ਸ਼ਹੀਦੀ ਖੂਹ ਆ।
ਹੂੰ ਹੂੰ
ਉਹ ਬਾਬਾ ਪ੍ਰੀਤਮ ਸਿੰਘ ਜੀ, ਕਹਿਣ ਤੋਂ ਭਾਵ ਸ਼ਹੀਦ ਬਾਬਾ ਬਲਵੰਤ ਸਿੰਘ ਜੀ, ਸ਼ਹੀਦ ਬਾਬਾ ਹਰਚਰਨ ਸਿੰਘ ਜੀ, ਬਾਬਾ ਬਲਵੰਤ ਸਿੰਘ ਜੀਆਂ ਦਾ ਖੂਹ, ਸ਼ਹੀਦ ਬਾਬਾ ਹਰਚਰਨ ਸਿੰਘ ਜੀ, ਸ਼ਹੀਦ ਬਾਬਾ ਪ੍ਰੀਤਮ ਸਿੰਘ ਜੀ।
ਹੂੰ
ਇਧਰੋਂ ਆ ਜਾਂਦੇ ਆ ਸ਼ਹੀਦ ਬਾਬਾ ਸੰਤੋਖ ਸਿੰਘ ਜੀ।
ਸੰਤੋਖ ਸਿੰਘ ਜੀ,
ਇਧਰ ਆ ਜਾਓ, ਸ਼ਹੀਦ ਬਾਬਾ ਅਰੂੜ ਸਿੰਘ ਜੀ, ਸ਼ਹੀਦ ਬਾਬਾ ਦਿਆਲ ਸਿੰਘ ਜੀ, ਸ਼ਹੀਦ ਬਾਬਾ ਜਵੰਦ ਸਿੰਘ ਜੀ, ਸ਼ਹੀਦ ਬਾਬਾ ਅਜ ਸ਼ਹੀਦ ਬਾਬਾ ਅਜੀਤ ਸਿੰਘ ਜੀ, ਸ਼ਹੀਦ ਬਾਬਾ ਹੀਰਾ ਸਿੰਘ ਜੀ, ਸ਼ਹੀਦ ਬਾਬਾ ਕਰਤਾਰ ਸਿੰਘ ਜੀ, ਸ਼ਹੀਦ ਬਾਬਾ ਧਰਮ ਸਿੰਘ ਜੀ, ਸ਼ਹੀਦ ਬਾਬਾ ਤਾਰਾ ਸਿੰਘ ਜੀ। ਇਹ ਸਾਰੇ ਜਿਹੜੇ ਇਸ ਇਲਾਕੇ ਦੇ ਵਿੱਚ ਸ਼ਹੀਦ ਹੋਏ ਨੇ, ਬਾਬਾ ਬਹਾਲ ਸਿੰਘ ਜੀ ਔਰ ਬਾਬਾ ਬੇਅੰਤ ਸਿੰਘ ਜੀ। ਇਸ ਤਰ੍ਹਾਂ ਬਹੁਤ ਤਾਂਤ ਜਿਹੜੇ ਨਗਰ ਦੇ ਦੂਜੇ ਬੰਨੇ ਜਿੱਥੇ ਗੁਰਦੁਆਰਾ ਬਚਾਓਵਾਨਾ ਸਾਹਿਬ ਆ, ਬਹੁਤ ਵੱਡਾ ਗੁਰਦੁਆਰਾ, ਅਨੰਦਪੁਰ ਸਾਹਿਬ ਵਾਲੇ ਬਾ ਮਹਾਂਪੁਰਸ਼ ਵੱਡਾ ਗੁਰਦੁਆਰਾ ਉਹਨਾਂ ਨੇ ਬਣਾਇਆ। ਉੱਥੇ ਜਦੋਂ ਗੁਰਦੁਆਰਾ ਸਾਹਿਬ ਬਣਨ ਲੱਗਾ ਸੀ ਤੇ ਨੀਹਾਂ ਦੇ ਵਿੱਚੋਂ ਸ਼ਹੀਦ ਸਿੰਘਾਂ ਦੇ ਜਿਹੜੇ ਨੇ ਉਸ ਵੇਲੇ ਉਹਨਾਂ ਦੇ ਪੁਸ਼ਪ ਜਿਹੜੇ ਆਪਾਂ ਫੁੱਲ ਚੁਗਦੇ ਜਦੋਂ ਉਹ ਧਰਤੀ ਦੇ ਵਿੱਚੋਂ ਨਿਕਲੇ ਤੇ ਫਿਰ ਮਹਾਂਪੁਰਸ਼ਾਂ ਨੇ ਨਗਰ ਕੀਰਤਨ ਦੀ ਇੱਕ ਰੂਪ ਦੇ ਵਿੱਚ ਉਹਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ।
ਤਾਂ ਟੋਟਲ ਹੁਣ ਗੱਲ ਕਰੀਏ ਤਾਂ ਕਿੰਨੇ ਗੁਰਦੁਆਰਾ ਸਾਹਿਬ ਆ ਨੇ?
ਲਗਭਗ ਪਿੰਡ ਦੇ ਸਿੰਘ ਸਭਾਵਾਂ ਦੇ ਗੁਰਦੁਆਰੇ ਜਿਹੜੇ ਛੱਡ ਕੇ ਇਹ ਲਗਭਗ ਕੋਈ ਸੱਠ ਪੈਂਹਠ ਦੇ ਲਗਭਗ ਗੁਰਦੁਆਰੇ ਸ਼ਹੀਦਾਂ ਸਿੰਘਾਂ ਦੇ ਹਨ। ਬੜੇ ਭਾਗਾਂ ਪਿੰਡ ਪਿੰਡ ਹੈ ਇੱਕੋ ਹੀ, ਲੇਕਿਨ VOTING ਦੇ ਆਧਾਰ ਤੇ ਇਹਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ।
ਨਹੀਂ, ਪਿੰਡ ਇੱਕੋ ਹੀ ਹੈ? ਨਹੀਂ, ਪਰ ਅਗਰ ਐਡਰੈਸ ਦੀ ਗੱਲ ਕਰੀਏ ਤਾਂ ਪਿੰਡ ਵਰਪਾਲ ਹੀ ਵੱਜੇਗਾ।
ਪਿੰਡ ਵਰਪਾਲੀ, ਪਿੰਡ ਵਰਪਾਲੀ। ਤੇ ਮੇਰਾ ਖਿਆਲ ਨਾਲ ਮੇਰੇ ਨਾਲ ਭਾਈ ਰਣਧੀਰ ਸਿੰਘ ਜੀ ਹੈ ਨੇ, ਬਹੁਤ ਵਿਦਵਾਨ ਨੇ ਤੇ ਇਹ ਵੀ ਨਾਲ ਨੇ, ਇਹਨਾਂ ਇਹਨਾਂ ਨੂੰ ਪਤਾ ਹਿੰਦੁਸਤਾਨ ਦੀ ਧਰਤੀ ਤੇ ਜੇ ਨਗਰ ਹੋਏਗਾ ਗੁਰਦੁਆਰਿਆਂ, ਵੈਸੇ ਅਸੀਂ ਸਹਿਮਤ ਹਾਂ ਕਿ ਇੱਕ ਗੁਰਦੁਆਰਾ ਹੋਣਾ ਚਾਹੀਦਾ, ਪਰ ਸ਼ਹੀਦ ਸਿੰਘਾਂ ਦੀ ਗੱਲ ਜਿੱਥੇ ਆ ਜਾਂਦੀ ਹੈ ਉੱਥੇ ਵੇਖ ਜਦੋਂ ਸ਼ਹੀਦਾਂ ਦਾ ਖੂਨ ਡੁੱਲਦਾ ਹੈ ਨਾ ਤੇ ਸ਼ਹੀਦ ਚੱਲ ਜਾਂਦੇ ਨੇ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਜੀਆਂ ਦੀ ਗੋਦ ਵਿੱਚ, ਉਹ ਖੂਨ ਸਿੰਜਦਾ ਹੈ।
ਹੂੰ ਹਾਂਜੀ ਹਾਂਜੀ ਜੀ। ਹੂੰ ਨਹੀਂ, ਮੈਂ ਉਹ ਗੱਲ ਨਾ ਸਮਝਣਾ, ਪਰ ਸ਼ਹੀਦ ਸਿੰਘਾਂ ਦੀ ਜਿੱਥੇ ਗੱਲ ਆ ਜਾਂਦੀ ਹੈ। ਹੂੰ ਹੂੰ
ਗੁਰੂ ਅਰਜਨ, ਇਹਦੇ ਮੇਰੀ ਤੇ ਤੁਹਾਡੀ ਕਹਿਣ ਦੀ ਗੱਲ ਨਹੀਂ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਆਪਣੇ ਮੁਖਾਰਬਿੰਦ ਵਿੱਚੋਂ ਕਹਿ ਗਏ ਸਨ, ਇੱਕ ਨਾਸਤਿਕ ਇਨਸਾਨ ਨੇ ਪੁੱਛਿਆ ਹੈ, ਗੁਰੂ ਅਰਜਨ ਦੇਵ ਜੀ ਆਪਣਾ ਖੂਨ ਡੋਲ ਚੱਲੇ ਜੇ, ਆਪਣੀ ਜ਼ਿੰਦਗੀ ਐਵੇਂ ਗਵਾ ਚੱਲੇ ਜੇ, ਫਾਇਦਾ ਕੀ ਹੋਵੇਗਾ, ਲਾਭ ਕੀ ਹੋਵੇਗਾ?
ਬਿਲਕੁਲ ਬਿਲਕੁਲ।
ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਸੀ, ਸਾਡਾ ਜਿੱਥੇ ਇੱਕ ਤੁਬਕਾ ਖੂਨ ਦਾ ਡੁੱਲ ਚੱਲੇ ਉਹਦੇ ਵਿੱਚੋਂ ਲੱਖਾਂ ਸ਼ਹੀਦ ਪੈਦਾ ਹੋਣਗੇ। ਤੇ ਫਿਰ ਉਹਨਾਂ ਦੀ ਗੱਲ ਤੇ ਆਪਾਂ ਝੂਠੀ ਨਹੀਂ ਨਾ ਕਰ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਹੋਰ ਵੀ ਸਾਡੇ ਨਾਲ ਇਲਾਕੇ ਦੇ ਵਿਦਵਾਨ ਜਿਹੜੇ ਨੇ ਮੌਜੂਦ ਨੇ, ਰਣਧੀਰ ਸਿੰਘ ਜੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਨੌਜਵਾਨ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਿੱਖੀ ਦੀ ਸਮਝ ਰੱਖਦੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਕੀ ਕਹਿਣਾ ਚਾਹੋਗੇ ਇਸ ਸਥਾਨ ਬਾਰੇ, ਕਿਉਂਕਿ ਇੰਨੇ ਗੁਰਦੁਆਰਾ ਸਾਹਿਬ ਹੈ ਔਰ ਸਭ ਤੋਂ ਵੱਡੀ ਗੱਲ ਹੈ ਸ਼ਹੀਦ ਸਿੰਘਾਂ ਦੇ ਨੇ, ਕੋਈ ਇਸ ਤਰ੍ਹਾਂ ਨਹੀਂ ਕਿ ਪਿੰਡ ਨੇ ਆਪਣੀ ਪੰਚਾਇਤ ਵਾਸਤੇ ਬਣਾਏ ਹੋਣ।
ਬਿਲਕੁਲ ਜੀ, ਜਿੱਥੇ ਪਹਿਲੋਂ ਹੀ ਤੁਸੀਂ ਸ਼ਰਵਣ ਕਰ ਚੁੱਕੇ ਹੋ ਕਿ ਇੱਕ ਪਿੰਡ ਇੱਕ ਗੁਰਦੁਆਰਾ ਮੁਹਿੰਮ ਵੀ ਚੱਲਦੀ ਰਹੀ। ਬਹੁਤ ਸਾਰੇ ਜਿਹੜੇ ਵਿਦਵਾਨ ਨੇ ਉਹ ਇਸ ਗੱਲ ਦੇ ਪੱਖ ਵਿੱਚ ਵੀ ਨੇ ਕਿ ਇੱਕ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਹੋਣਾ ਚਾਹੀਦਾ ਹੈ। ਉੱਥੇ ਭਾਈ ਗੁਰਦਾਸ ਜੀ ਦੇ ਬਚਨ ਜਦੋਂ ਅਸੀਂ ਪੜ੍ਹਦੇ ਹਾਂ, ਉਹ ਕਹਿੰਦੇ ਨੇ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸਵਾ, ਹਰ ਘਰ ਦੇ ਅੰਦਰ ਧਰਮਸਾਲ ਬਣਨੀ ਚਾਹੀਦੀ ਹੈ।
ਹੂੰ
ਅਤੇ ਉੱਥੇ ਜਦੋਂ ਆਬਾਦੀ ਜਨਸੰਖਿਆ ਵੱਧਦੀ ਹੈ, ਉਹਦੇ ਹਿਸਾਬ ਨਾਲ ਸਰਕਾਰ ਜਿਹੜੀ ਹੈ ਉਹ ਸਹੂਲਤਾਂ ਦੇਣ ਵੱਲ ਜਾਂਦੀ ਹੈ ਕਿ ਇੰਨੀ ਆਬਾਦੀ ਪਿੱਛੇ ਇੱਕ ਹੋਸਪਿਟਲ ਚਾਹੀਦਾ, ਇੰਨੀ ਆਬਾਦੀ ਪਿੱਛੇ ਇੱਕ ਸਕੂਲ ਚਾਹੀਦਾ। ਅਤੇ ਵੱਡਾ ਨਗਰ ਹੈ ਅਤੇ ਉਸ ਲਿਹਾਜ਼ ਦੇ ਨਾਲ ਜਿਹੜਾ ਹਰ ਤਰ੍ਹਾਂ ਜਿਵੇਂ ਦੱਸਿਆ ਕਿ ਮੁਹੱਲੇ ਦੇ ਵਿੱਚ ਵੀ ਗੁਰਦੁਆਰਾ ਸਾਹਿਬਾਨ ਨੇ। ਅਤੇ ਜਿੱਥੇ ਸ਼ਹੀਦ ਸਿੰਘਾਂ ਦੀ ਗੱਲ ਆ ਜਾਂਦੀ ਹੈ, ਉੱਥੇ ਅਸੀਂ ਵਿਦਵਾਨਾਂ ਦੀ ਜਿਹੜੇ ਉਹ ਕਥਨ ਪੜ੍ਹਦੇ ਹਾਂ ਕਿ ਸ਼ਹੀਦ ਦੀ ਜੋ ਕੌਮ ਹੈ ਉਹ ਕੌਮ ਕੀ ਹਯਾਤ ਹੈ। ਸ਼ਹੀਦ ਦੀ ਮੌਤ ਜਿਹੜੀ ਹੈ ਉਹ ਕੌਮ ਦੀ ਹਯਾਤ ਹੁੰਦੀ ਹੈ, ਉਹ ਕੌਮ ਵਾਸਤੇ ਜ਼ਿੰਦਗੀ ਬਣਦੀ ਹੈ।
ਹੂੰ
ਅਤੇ ਤੁਸੀਂ ਦੇਖਦੇ ਹੋ ਵੀ ਜੇ ਇੰਨੇ ਗੁਰਦੁਆਰਾ ਸਾਹਿਬਾਨ ਬਣੇ ਨੇ, ਇੱਥੇ ਗ੍ਰੰਥੀ ਸਿੰਘ ਨੌਕਰੀ ਵੀ ਕਰਦੇ ਨੇ, ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਬਣਦੀ ਹੈ।
ਹੂੰ ਨਹੀਂ, ਸਭ ਤੋਂ ਵੱਡੀ ਗੱਲ ਹੈ ਕਿ ਇਹ ਸ਼ਹੀਦ ਸਿੰਘਾਂ ਦੇ ਉਹ ਗੁਰਦੁਆਰੇ ਨੇ ਜਿਨ੍ਹਾਂ ਨੇ ਕਿ ਦਰਬਾਰ ਸਾਹਿਬ ਦੇ ਉੱਤੇ ਜਦੋਂ ਹੱਲਾ ਮਾਰਿਆ ਗਿਆ ਸੀ, ਉਸ ਵਿੱਚ ਆਪਣੀ ਸ਼ਹਾਦਤ ਦਿੱਤੀ।
ਉਹ ਤਾਂ ਇਤਿਹਾਸ ਦਾ ਗਵਾਹੀ ਭਰਦਾ ਹੀ ਭਰਦਾ ਹੈ, ਪਰ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਸਥਾਨਾਂ ਦੇ ਉੱਤੇ ਚੌਵੀ ਘੰਟੇ ਲੰਗਰ ਹੈ, ਭੁੱਖੇ ਨੂੰ ਲੰਗਰ ਮਿਲਦਾ ਹੈ, ਇੱਥੇ ਕਿਸੇ ਨੂੰ ਰੁਜ਼ਗਾਰ ਦਾ ਸਾਧਨ ਬਣਿਆ ਹੈ, ਇੱਥੇ ਕੋਈ ਸੰਥਿਆ ਪ੍ਰਾਪਤ ਕਰ ਰਿਹਾ, ਕੋਈ ਕੀਰਤਨ ਸਿੱਖ ਰਿਹਾ, ਉਹ ਕੌਮ ਦੀ ਜ਼ਿੰਦਗੀ ਬਣ ਗਈ ਨਾ। ਜਿਹੜਾ ਕਥਨ ਇਹ ਹੈ ਕਿ ਸ਼ਹੀਦ ਦੀ ਮੌਤ ਕੌਮ ਦੀ ਹਯਾਤ ਬਣ ਜਾਂਦੀ ਹੈ, ਤੇ ਜ਼ਿੰਦਗੀ ਬਣ ਗਈ। ਇੱਥੇ ਜੋੜ ਮੇਲੇ ਲੱਗਦੇ ਨੇ, ਇੱਥੇ ਹਰ ਤਰ੍ਹਾਂ ਦੇ ਨਾਲ ਗ੍ਰੰਥੀ ਸਿੰਘ ਹੈ, ਰਾਗੀ ਸਿੰਘ ਹੈ, ਹਾਂ ਬਿਲਕੁਲ ਆਬਾਦ ਨੇ ਜੀ।
ਸਾਰੇ ਆਬਾਦ ਨੇ ਗੁਰਦੁਆਰਾ ਸਾਹਿਬ। ਤੇ ਇਹ ਕਿੰਨੇ ਗੁਰਦੁਆਰੇ ਨੇ ਜੀ, ਜਿਸ ਤਰ੍ਹਾਂ ਤੁਸੀਂ ਕਲੇਮ ਕਰਦੇ ਹੋ, ਇੱਕ ਪਿੰਡ ਦੇ ਵਿੱਚ, varpal ਪਿੰਡ ਦੀ ਗੱਲ ਕਰੀਏ?
ਇੱਕ ਕੋਈ ਪਰਫੈਕਟ ਇਹਦੀ ਗਿਣਤੀ ਤਾਂ ਨਹੀਂ ਦੱਸੀ ਜਾ ਸਕਦੀ, ਪਰ ਤਕਰੀਬਨ ਸ਼ਹੀਦ ਸਿੰਘਾਂ ਦੀ ਗੱਲ ਕਰੀਏ ਤਾਂ ਕੋਈ ਤਕਰੀਬਨ ਪੱਚੀ ਤੀਹ ਦੇ ਲਗਭਗ ਹੈ ਨੇ ਇੰਨੇ ਕੀ ਜਿਹੜੇ ਨੇ ਲੋਕਲ ਗੁਰਦੁਆਰੇ ਨੇ, ਤੇ ਕਹਿ ਸਕਦੇ ਹੋ ਪੰਜਾਹ ਸੱਠ ਦੇ ਕਰੀਬ ਗੁਰਦੁਆਰੇ ਜਿਹੜੇ ਨੇ ਉਹ ਬਣ ਬਣਦੇ ਨੇ।
ਹੂੰ ਇੱਕੋ ਪਿੰਡ ਦੇ ਵਿੱਚ? ਪਿੰਡ ਇੱਕੋ ਹੀ ਪੈਂਦਾ ਜੀ?
ਪਿੰਡ ਇੱਕ ਹੀ ਹੈ ਜੀ, ਇੱਕ ਪਿੰਡ ਹੀ ਹੈ।
ਇੱਕੋ ਪਿੰਡ ਦੇ ਵਿੱਚ ਪੰਜਾਬ ਦੇ ਵਿੱਚ, ਪਰ ਸਭ ਦੀ ਸਾਂਭ ਸੰਭਾਲ ਕੀਤੀ ਜਾਂਦੀ।
ਬਿਲਕੁਲ ਜੀ, ਸਾਰੀਆਂ ਸੰਗਤਾਂ ਬੜੇ ਚਾਅ ਉਤਸ਼ਾਹ ਦੇ ਨਾਲ ਜਿਹੜੀ ਹੈ ਉਹ ਚੱਲ ਰਿਹਾ ਇਹਨਾਂ ਦੇ ਸਾਂਭ ਸੰਭਾਲ। ਕੁਝ ਸੇਵਾਵਾਂ ਜਿਹੜੀਆਂ ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਕਰਵਾ ਰਹੇ ਨੇ, ਕੁਛ ਲੋਕਲ ਲੈਵਲ 'ਤੇ ਸੰਗਤ ਆਪ ਉਪਰਾਲਾ ਕਰਕੇ ਇੱਥੋਂ ਦੀ ਸਾਂਭ ਸੰਭਾਲ ਕਰਦੀ ਹੈ।
ਕੁਝ ਕੋਰਸ ਕਹਿੰਦੇ ਆਪਸੀ ਭਾਈਚਾਰਕ ਸਾਂਝ ਬਹੁਤ ਵਧੀਆ ਇਸ ਪਿੰਡ ਦੀ।
ਬਿਲਕੁਲ ਜੀ ਬਿਲਕੁਲ, ਇੱਥੇ ਕੋਈ ਇਹ ਨਹੀਂ ਹੈ ਕਿ ਕੋਈ ਜਾਤ ਪਾਤ ਦੇ ਨਾਮ 'ਤੇ ਗੁਰਦੁਆਰੇ ਬਣੇ ਨੇ। ਜਿੱਥੇ ਵੀ ਕੋਈ ਜੋੜ ਮੇਲਾ, ਕੋਈ ਗੁਰਮਤਿ ਸਮਾਗਮ ਕੋਈ ਉਲੀਕਿਆ ਜਾਂਦਾ, ਉੱਥੇ ਸਾਰਾ ਪਿੰਡ ਹਾਜ਼ਰੀ ਭਰਦਾ ਹੈ। ਕੋਈ ਇਹ ਨਹੀਂ ਹੈ ਕਿ ਕੋਈ ਕਿਸੇ ਦੇ ਨਾਲ ਜਿਹੜਾ ਉਹ ਕੋਈ ਭੇਦਭਾਵ ਕੀਤਾ ਜਾਂਦਾ ਹੈ ਕਿ ਉਸ ਜਾਤ ਨਾਲ ਸੰਬੰਧਿਤ ਗੁਰਦੁਆਰੇ ਉੱਥੇ ਨਹੀਂ ਜਾਣਾ, ਜਾਂ ਜਿੱਥੇ ਵੀ ਕੋਈ ਗੁਰਮਤਿ ਸਮਾਗਮ, ਕੋਈ ਜੋੜ ਮੇਲਾ, ਸਾਰਾ ਪਿੰਡ ਉੱਥੇ ਰਲ ਕੇ ਹਾਜ਼ਰੀ ਭਰਦਾ ਹੈ।
ਤਾਂ ਬਿਲਕੁਲ ਹਿੰਦੂ ਸਮਾਜ ਦੇ ਲੋਕ ਵੀ ਇੱਥੇ ਰਹਿੰਦੇ ਨੇ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ, ਉਹ ਵੀ ਬੜੇ ਉਤਸ਼ਾਹ ਦੇ ਨਾਲ ਜਿਹੜੇ ਆਪਣੇ ਰਸਮ ਰਿਵਾਜ ਨੇ ਉਹ ਆਪਣੇ ਧਰਮ ਵਿੱਚ ਪਰਪੱਕ ਵੀ ਨੇ, ਪਰ ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਇੱਥੇ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਤੇ ਉਹ ਹਿੰਦੂ ਭਾਈਚਾਰਾ ਵੀ ਬੜੀ ਸ਼ਰਧਾ ਉਤਸ਼ਾਹ ਦੇ ਨਾਲ ਉਹਦੇ ਵਿੱਚ ਹਿੱਸਾ ਲੈਂਦੇ ਨੇ। ਇੱਥੋਂ ਤੱਕ ਵੀ ਉਹ ਲੰਗਰ ਵੀ ਲਗਾਉਂਦੇ ਨੇ ਔਰ ਬੜੇ ਉਤਸ਼ਾਹ ਦੇ ਨਾਲ ਹਰ ਚੀਜ਼ ਦੇ ਵਿੱਚ ਉਹ ਹਿੱਸਾ ਲੈਂਦੇ।
ਤਾਂ ਬਿਲਕੁਲ ਆਪਸੀ ਭਾਈਚਾਰਕ ਸਾਂਝ, ਔਰ ਸਭ ਤੋਂ ਵੱਡੀ ਗੱਲ ਹੈ ਸ਼ਹੀਦ ਸਿੰਘਾਂ ਦਾ ਸਭ ਤੋਂ ਜਿਹੜਾ ਹੈ ਅਹਿਮ ਸਥਾਨ ਜਿਹੜਾ ਹੈ ਪੂਰੇ ਪੰਜਾਬ 'ਚ ਤੁਹਾਨੂੰ ਕਿਤੇ ਨਹੀਂ ਮਿਲੇਗਾ। ਤਾਂ ਇਹ ਜੇ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਜਿਹੜੇ ਵੱਖ-ਵੱਖ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਾਏ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇੱਥੇ ਜਿਹੜਾ ਹੈ ਇੱਥੇ ਗੁਰਦੁਆਰਾ ਸਾਹਿਬ ਬਣੇ ਨੇ, ਤਾਂ ਕਿਸ ਤਰੀਕੇ ਦੇ ਨਾਲ ਇੱਥੇ ਸ਼ਹੀਦ ਸਿੰਘਾਂ ਦੇ ਜਿਹੜੇ ਗੁਰਦੁਆਰੇ ਨੇ ਉਹ ਨੇ। ਔਰ ਦੱਸਿਆ ਜਾ ਰਿਹਾ ਹੈ ਕਿ ਪੰਤਾਲੀ ਤੋਂ ਵੱਧ ਗੁਰਦੁਆਰਾ ਸਾਹਿਬ ਨੇ, ਉਹ ਖਾਸ ਕਰਕੇ ਤੀਹ ਗੁਰਦੁਆਰਾ ਸਾਹਿਬ ਤੇ ਐਸੇ ਨੇ ਜਿਹੜੇ ਕਿ ਸ਼ਹੀਦ ਸਿੰਘਾਂ ਦੇ ਨੇ। ਸ਼ਹੀਦ ਸਿੰਘ ਉਹ ਨੇ ਜਦੋਂ ਬਾਬਾ ਦੀਪ ਸਿੰਘ ਜੀ ਜਦੋਂ ਜੰਗ ਲੜੇ ਸੀ ਤਾਂ ਇਸ ਜਗ੍ਹਾ ਤੇ ਹੀ ਜਿਹੜਾ ਹੈ ਟਾਕਰਾ ਜਿਹੜਾ ਹੈ ਹੋ ਗਿਆ ਸੀ, ਤਾਂ ਉਸ ਟਾਕਰੇ ਦੇ ਵਿੱਚ ਬਹੁਤ ਸਾਰੇ ਸਿੰਘ ਸ਼ਹੀਦ ਹੋਏ ਸੀ। ਤਾਂ ਉਹਨਾਂ ਦੀ ਸਿੰਘਾਂ ਦੀ ਸ਼ਹਾਦਤ ਨੂੰ ਜਿਹੜਾ ਯਾਦ ਕਰਕੇ ਇੱਥੇ ਗੁਰਦੁਆਰਾ ਸਾਹਿਬ ਜਿਹੜੇ ਸਥਾਪਿਤ ਕੀਤੇ ਗਏ ਨੇ, ਜਿਹਦੇ ਵਿੱਚ ਬਹੁਤ ਸਾਰੇ ਵੱਡੇ ਨਾਮ ਸੀ, ਜਿਹਦੇ ਵਿੱਚ ਕਿ ਬਾਬਾ ਬਲਵੰਤ ਸਿੰਘ ਜੀ, ਬਾਬਾ ਦਿਆਲ ਸਿੰਘ ਜੀ, ਤਾਂ ਉਹਨਾਂ ਦੇ ਨਾਮ ਦੇ ਉੱਤੇ ਜਿਹੜੇ ਗੁਰਦੁਆਰਾ ਸਾਹਿਬ ਇੱਥੇ ਸਥਾਪਿਤ ਨੇ। ਔਰ ਇੱਕ ਪੰਜਾਬ ਦਾ ਕੀ ਦੁਨੀਆ ਦਾ ਨਿਵੇਕਲਾ ਪਿੰਡ ਹੈ ਜਿਸ ਦੇ ਵਿੱਚ ਪੰਤਾਲੀ ਤੋਂ ਵੱਧ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਸਥਾਪਿਤ ਨੇ, ਔਰ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਰੱਖਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ Sumit Khanna, great Punjab T V, Amritsar.